9 ਮਹੀਨੇ ਦੀ ਉਮਰ ਦੇ ਵਿੱਚ ਇੱਕ ਬੱਚਾ America ਦੀ ਧਰਤੀ ਦੇ ਉੱਤੇ ਆਪਣੇ ਮਾਪਿਆਂ ਸਮੇਤ ਪਹੁੰਚਦਾ। ਮਾਪੇ ਉਹਨੂੰ, ਕਹਿਣ ਦਾ ਭਾਵ, America ਲੈ ਕੇ ਜਾਂਦੇ ਆ। ਪੈਨਸਿਲਵੇਨੀਆ ਦੇ ਵਿੱਚ ਇਸ ਬੱਚੇ ਦਾ ਬਾਪ ਇੱਕ ਕਾਲਜ ਦੇ ਵਿੱਚ ਪ੍ਰੋਫੈਸਰ ਆ। ਉਹ ਪੱਕੇ ਤੌਰ ਦੇ ਉੱਤੇ ਉੱਥੇ ਵਸਣ ਗਏ ਆ। INDIAN ਆ, ਪਰ ਉਹ ਜਾਂਦੇ America ਦੇ ਵਿੱਚ, ਜਿਵੇਂ ਕਿ ਬਹੁਤ ਸਾਰੇ ਲੋਕ ਗਏ ਸਨ ਤੇ ਜਾਂਦੇ ਹਨ। ਪਰ ਜਦੋਂ 9 ਮਹੀਨੇ ਦਾ ਇਹ ਬੱਚਾ ਸੁਬਰਾਮਨੀਅਮ ਵੇਦਮ 19 ਸਾਲ ਦਾ ਹੁੰਦਾ, ਤਾਂ ਇਹਦੇ ਉੱਤੇ ਆਪਣੇ ਇੱਕ ਨਾਲ ਦੇ ਸਾਥੀ ਦੇ ਕਤਲ ਕਰਨ ਦਾ ਦੋਸ਼ ਲੱਗਦਾ। ਕਤਲ ਜਿਹਦਾ ਕੀਤਾ ਗਿਆ ਜਾਂ ਜਿਹੜਾ ਕਤਲ ਹੋਇਆ, ਉਹਦਾ ਨਾਂ ਹੈ ਜੀ ਥਾਮਸ ਕਿੰਸਰ। ਦੋਵੇਂ ਪੱਕੇ ਆੜੀ ਆ। ਦੋਸ਼ ਇਹ ਲੱਗਦਾ ਕਿ ਭਾਈ ਜਿਹੜਾ ਸੁਬਰਾਮਨੀਅਮ ਵੇਦਮ ਆ, ਇੱਕ ਦਿਨ ਉਹਨੂੰ ਕਹਿੰਦਾ ਜੀ ਕਿ ਆਪਾਂ ਡਰੱਗ ਲੈਣ ਚੱਲਦੇ ਆ, ਤੇ ਉਸ ਤੋਂ ਬਾਅਦ ਉਹ ਮੁੰਡਾ ਮਿਲਿਆ ਨਹੀਂ। ਉਹਦੀ ਗੱਡੀ ਮਿਲ ਗਈ, ਪਰ ਉਹ ਮੁੰਡਾ ਮਿਲਿਆ ਨਹੀਂ, ਜਾਣੀ ਕਿ ਥਾਮਸ ਕਿੰਸਰ ਨਹੀਂ ਮਿਲਿਆ। ਪਰ ਕਿਉਂਕਿ ਆਖਰੀ ਵਾਰ ਉਹਨੂੰ ਸੁਬਰਾਮਨੀਅਮ ਵੇਦਮ ਦੇ ਨਾਲ ਵੇਖਿਆ ਗਿਆ ਸੀ, ਇਸ ਕਰਕੇ ਇਹਨੂੰ ਦੋਸ਼ੀ ਮੰਨਿਆ ਗਿਆ ਉਹਦੇ ਕਤਲ ਦੇ ਮਾਮਲੇ ਦੇ ਵਿੱਚ। ਫਿਰ ਉਸ ਤੋਂ ਬਾਅਦ ਇੱਕ ਦੋ ਗਵਾਹੀਆਂ ਵੀ ਭੁਗਤੀਆਂ। ਫਿਰ ਜਿਹੜੀ ਬੰਦੂਕ ਦੇ ਨਾਲ, ਜਿਹੜੀ ਗੋਲੀ ਦੇ ਨਾਲ ਉਹਦਾ ਕਤਲ ਹੋਇਆ, ਤੇ ਉਹ ਬੰਦੂਕ ਕਹਿੰਦੇ ਜੀ ਸੁਬਰਾਮਨੀਅਮ ਵੇਦਮ ਦੀ ਹੀ ਹੈ, ਤੇ ਕਹਿੰਦੇ ਜੀ ਇਹਦੇ ਆਧਾਰ ਦੇ ਉੱਤੇ ਵੀ ਕਹਿੰਦੇ ਹੋਰ ਇਸ ਕਤਲ ਕੇਸ ਦੀ ਪੁਸ਼ਟੀ ਹੋਈ। ਕਈ ਮਹੀਨਿਆਂ ਬਾਅਦ ਥਾਮਸ ਕਿੰਸਰ ਦੀ ਲਾਸ਼ ਮਿਲੀ, ਤੇ ਉਸ ਤੋਂ ਬਾਅਦ ਇਸ ਬੰਦੇ ਦੇ ਉੱਤੇ ਚੱਲਦਾ ਚੱਲਦਾ ਕੇਸ, ਜਿਹੜਾ ਦੋਸਤ ਦੇ ਉੱਤੇ ਚੱਲਦਾ ਕੇਸ, ਇਹਨੂੰ ਜੇਲ੍ਹ ਦੇ ਵਿੱਚ ਲੈ ਗਿਆ ਤੇ ਜੇਲ੍ਹ ਦੇ ਵਿੱਚ 43 ਸਾਲ ਇਹਨੂੰ ਰਹਿਣਾ ਪਿਆ ਜੀ, 43 ਸਾਲ। ਤੇ ਜਦੋਂ ਹੁਣ 43 ਸਾਲ ਇਹ ਬੰਦਾ ਰਿਹਾ, ਤੇ ਕੁਝ ਘੰਟੇ ਪਹਿਲਾਂ ਇਹਨੂੰ ਅਦਾਲਤ ਨੇ ਇਹ ਗੱਲ ਕਹਿ ਕੇ ਬਰੀ ਕਰ ਦਿੱਤਾ, ਰਿਹਾ ਕਰ ਦਿੱਤਾ ਕਿ ਤੇਰੇ ਖਿਲਾਫ ਸਬੂਤਾਂ ਦੀ ਘਾਟ ਹੈ, ਤੇਰਾ ਇਸ ਕਤਲ ਕੇਸ ਦੇ ਵਿੱਚ ਹੱਥ ਨਹੀਂ ਲੱਗਦਾ, ਇਸ ਕਰਕੇ ਤੈਨੂੰ ਰਿਹਾ ਕੀਤਾ ਜਾਂਦਾ। ਜ਼ਿੰਦਗੀ ਦੇ 43 ਸਾਲ ਉਸ ਦੋਸ਼ ਦੇ ਵਿੱਚ ਉਹਨੇ ਜੇਲ੍ਹ ਦੇ ਵਿੱਚ ਕੱਟੇ ਜਿਹੜਾ ਉਹਨੇ ਕਤਲ ਕੀਤਾ ਹੀ ਨਹੀਂ, ਜਿਹੜਾ ਦੋਸ਼ ਉਹਨੇ ਕੀਤਾ ਹੀ ਨਹੀਂ, ਜਿਹੜਾ ਦੋਸ਼ ਉਹਦੇ ਤੇ ਲੱਗਿਆ ਉਹਦੇ ਵਿੱਚ ਇਹਦੀ ਕੋਈ ਹਿੱਸੇਦਾਰੀ ਨਹੀਂ। ਬਹੁਤ ਸਾਰੀਆਂ ਸਬੂਤ ਆਏ, ਬਹੁਤ ਸਾਰੀਆਂ ਰਿਪੋਰਟਾਂ ਆਈਆਂ, ਪਰ ਹੁਣ ਇਹ ਗੱਲ ਕਲੀਅਰ ਹੋਈ ਹੈ ਕਿ ਇਸ ਬੰਦੇ ਦੇ ਨਾਲ ਜ਼ਿਆਦਤੀ ਹੋਈ ਹੈ। ਹੁਣ ਜਦੋਂ ਇਸ ਬੰਦੇ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ ਤੇ ਨਾਲ ਦੀ ਨਾਲ ਇਹਨੂੰ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਇਹਨੂੰ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ। ਕਿਉਂ? ਕਿਉਂਕਿ ਇਸ ਬੰਦੇ ਦੇ ਕੋਲੇ ਹਾਲੇ ਤੱਕ ਪੱਕੇ ਤੌਰ ਦੇ ਉੱਤੇ ਨਾਗਰਿਕਤਾ ਨਹੀਂ ਆ, America ਦੀ ਨਾਗਰਿਕਤਾ ਨਹੀਂ ਆ। ਭਾਵੇਂ ਕਿ America ਦੀ ਧਰਤੀ ਦੇ ਉੱਤੇ America ਦੀ ਜੇਲ੍ਹ ਦੇ ਵਿੱਚ ਇਹਨੇ 43 ਸਾਲ ਦੀ ਸਜ਼ਾ ਕੱਟੀ, ਉਹ ਵੀ ਉਸ ਦੋਸ਼ ਦੇ ਵਿੱਚ ਜਿਹੜਾ ਦੋਸ਼ ਇਹਨੇ ਕੀਤਾ ਹੀ ਨਹੀਂ, ਜਿਹੜਾ ਇਹਨੇ ਗੁਨਾਹ ਕੀਤਾ ਹੀ ਨਹੀਂ, ਪਰ ਫਿਰ ਵੀ ਇਹਦੇ ਕੋਲੇ ਸਿਟੀਜ਼ਨਸ਼ਿਪ ਨਹੀਂ ਆ। ਉਹ ਕਿਉਂ ਨਹੀਂ ਆ? ਕਿਉਂਕਿ ਇਹ ਮਾਪਿਆਂ ਦੇ ਨਾਲ ਗਿਆ ਸੀ, ਫਾਈਲ ਇਹਦੀ ਲੱਗ ਗਈ ਸੀ, ਫਾਈਲ ਇਹਦੀ ਬਿਲਕੁਲ ਕਲੀਅਰ ਹੋਣ ਵਾਲੀ ਸੀ, ਉਦੋਂ ਤੱਕ ਇਹਦੇ ਉੱਤੇ ਦੋਸ਼ ਲੱਗ ਗਿਆ। ਤੇ ਜਦੋਂ ਦੋਸ਼ ਲੱਗ ਗਿਆ ਤੇ ਫਿਰ ਇਹਨੂੰ ਜੇਲ੍ਹ ਭੇਜਤਾ, ਤੇ ਫਿਰ ਭਾਈ ਇਹ ਆਪਦੀ ਪ੍ਰਕਿਰਿਆ ਨਹੀਂ ਸੀ ਪੂਰੀ ਕਰ ਸਕਿਆ। ਹੁਣ ਜੱਜ ਸਾਹਿਬਾਨ ਨੇ ਤੈਨੂੰ ਰਿਹਾ ਕਰਤਾ, ਪਰ ਕੀ ਇਹਨੂੰ ਭਾਰਤ ਦੇ ਵਿੱਚ ਡਿਪੋਰਟ ਕੀਤਾ ਜਾਊਗਾ, ਭਾਰਤ ਵੱਲ ਭੇਜਿਆ ਜਾਊਗਾ? ਜਿਵੇਂ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਹੁਣ ਤੱਕ ਕੋਈ ਕਿਸੇ ਦੋਸ਼ ਦੇ ਵਿੱਚ, ਕੋਈ ਗਲਤ ਤਰੀਕੇ ਨਾਲ ਜਾਣ ਦੇ ਚੱਕਰ ਦੇ ਵਿੱਚ, ਕੋਈ ਹੋਰ ਮਾਮਲੇ ਦੇ ਵਿੱਚ ਭੇਜੇ ਗਏ ਟਰੰਪ ਸਰਕਾਰ ਦੇ ਵੱਲੋਂ, ਕੀ ਇਸ ਵਿਅਕਤੀ ਨੂੰ, ਜਿਹੜਾ ਕਿ ਹੁਣ 64 ਸਾਲ ਦੀ ਉਮਰ ਦਾ ਭਾਰਤੀ ਆ ਸੁਬਰਾਮਨੀਅਮ ਵੇਦਮ, ਇਹਨੂੰ ਵੀ ਹੁਣ ਵਾਪਸ ਭੇਜ ਦਿੱਤਾ ਜਾਊਗਾ? ਇਹ ਇੱਕ ਬਹੁਤ ਵੱਡਾ ਸਵਾਲ ਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਵੇਰਵਾ ਪੜ੍ਹ ਕੇ ਸੁਣਾ ਦਿੰਦਾ ਵੀ ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਜੱਜ ਨੇ ਲੰਘੇ ਸੋਮਵਾਰ ਨੂੰ ਇਹਦੀ ਡਿਪੋਰਟੇਸ਼ਨ ਦੇ ਉੱਤੇ, ਯਾਨੀ ਕਿ ਇਹਨੂੰ ਦੇਸ਼ ਨਿਕਾਲਾ ਦੇਣ ਦੇ ਉੱਤੇ ਸਟੇ ਦਿੱਤਾ, ਰੋਕ ਲਾਈ ਹੈ ਤੇ ਇਹ ਗੱਲ ਕਹੀ ਹੈ ਜਦੋਂ ਤੱਕ ਬੋਰਡ ਆਫ ਇਮੀਗ੍ਰੇਸ਼ਨ ਅਪੀਲ ਇਹ ਤੈਅ ਨਾ ਕਰੇ ਕਿ ਕੀ ਇਸ ਦਾ ਇਹ ਮਾਮਲਾ ਦੁਬਾਰਾ ਸੁਣਿਆ ਜਾਵੇ ਜਾਂ ਨਾ, ਉਦੋਂ ਤੱਕ ਇਹਦੇ ਤੇ ਸਟੇ ਲਾਈ ਜਾਂਦੀ ਹੈ। ਦੂਜੇ ਪਾਸੇ ਯੂਐਸ ਡਿਸਟ੍ਰਿਕਟ ਕੋਰਟ ਪੈਨਸਿਲਵੇਨੀਆ ਨੇ ਵੀ ਇਹਦੀ ਡਿਪੋਰਟੇਸ਼ਨ ਪ੍ਰਕਿਰਿਆ ਨੂੰ ਹਟਾਉਣ ਦੇ ਆਦੇਸ਼ ਜਾਰੀ ਕੀਤੇ ਆ। ਹੋ ਸਕਦਾ ਹੈ ਇਸ ਵਿਅਕਤੀ, ਜਿਹੜਾ ਕਿ ਹੁਣ ਅਧਖੜ ਉਮਰ ਦੇ ਵਿੱਚ ਹੈ, ਲਗਭਗ 64 ਸਾਲ ਦੀ ਉਮਰ ਦੇ ਵਿੱਚ ਹੈ, ਇਹਨੂੰ ਡਿਪੋਰਟ ਨਾ ਕੀਤਾ ਜਾਵੇ, ਜਿਹਦੀ ਕਿ ਸੰਭਾਵਨਾ ਬਹੁਤ ਵੱਡੇ ਪੱਧਰ ਤੇ ਵੀ ਡਿਪੋਰਟ ਨਹੀਂ ਕੀਤਾ ਜਾਊਗਾ। ਪਰ ਜਿਸ ਤਰੀਕੇ ਦੇ ਨਾਲ America ਦੇ ਵਿੱਚ ਇਸ ਵੇਲੇ ਹਾਲਾਤ ਬਣੇ ਆ, ਜਿਵੇਂ ਇਸ ਵੇਲੇ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਸਖਤੀ ਹੋਈ ਆ, ਹੋ ਸਕਦਾ ਭਾਈ ਇਹਨੂੰ ਵਾਪਸ ਭੇਜ ਵੀ ਦਿੱਤਾ ਜਾਵੇ। ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਤੁਸੀਂ ਸੋਚ ਕੇ ਦੇਖੋ, ਇੱਕ ਭਾਰਤੀ ਵਿਅਕਤੀ ਜਿਹੜਾ ਕਿ ਨਿੱਕੀ ਉਮਰ ਦੇ ਵਿੱਚ ਗਿਆ, ਜਿਹਨੇ ਕਤਲ ਕੀਤਾ ਹੀ ਨਹੀਂ ਤੇ ਉਹਨੂੰ ਕਤਲ ਦੇ ਦੋਸ਼ ਦੇ ਵਿੱਚ ਜ਼ਿੰਦਗੀ ਦੇ 43 ਸਾਲ ਅਮਰੀਕੀ ਜੇਲ੍ਹ ਦੇ ਵਿੱਚ ਰਹਿਣਾ ਪਿਆ। ਇਹ ਹਾਲਾਤ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕੁਝ ਕੀਤਾ ਨਹੀਂ ਹੁੰਦਾ, ਪਰ ਕੋਲੋਂ ਹੀ ਸਬੂਤ ਬਣਾ ਕੇ, ਕੋਲੋਂ ਹੀ ਗਵਾਹ ਘੜ ਕੇ, ਕੋਲੋਂ ਹੀ ਸਾਰੀਆਂ ਗੱਲਾਂ ਬਾਤਾਂ ਬਣਾ ਕੇ ਕਿਸੇ ਨੂੰ 30 ਸਾਲ, ਕਿਸੇ ਨੂੰ 20 ਸਾਲ, ਕਿਸੇ ਨੂੰ 25 ਸਾਲ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਉਹ ਬਰੀ ਹੁੰਦੇ ਤੇ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਹਨਾਂ ਦਾ ਬਰਬਾਦ ਹੋ ਜਾਂਦਾ, ਉਹਨਾਂ ਦੀ ਜ਼ਿੰਦਗੀ ਨਰਕ ਵਰਗੀ ਬਣ ਜਾਂਦੀ ਹੈ। ਕੀ 19 ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਭੇਜਿਆ ਗਿਆ ਬੰਦਾ, ਜਿਹੜਾ ਹੁਣ 64 ਸਾਲ ਦਾ ਹੋ ਕੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਤੇ ਉਹਦੇ ਮਨ ਦੇ ਉੱਤੇ ਕੁਝ ਬੀਤਿਆ ਹੋਊ ਕਿ ਨਹੀਂ? ਉਹਦੀ ਜ਼ਿੰਦਗੀ ਕਿਵੇਂ ਸੁਨਹਿਰੀ ਬਰਬਾਦ ਹੋਈ? ਉਹਨੇ ਆਪਦੇ ਪਰਿਵਾਰ ਦੇ ਵਿੱਚੋਂ, ਟੱਬਰ ਦੇ ਵਿੱਚੋਂ ਕੀ ਕੁਝ ਗਵਾ ਲਿਆ ਹੋਣਾ? ਉਹਨੇ ਬੇਕਸੂਰ ਹੋਣ ਦੇ ਬਾਵਜੂਦ ਜਿਹੜੀ ਇਹ ਸਜ਼ਾ ਝੱਲੀ ਆ, ਉਹਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ? ਸਵਾਲ ਇਹ ਆ। ਇਹ ਸੁਬਰਾਮਨੀਅਮ ਵੇਦਮ ਨਾਂ ਦਾ ਬੰਦਾ ਵਾਰ-ਵਾਰ ਇਹ ਗੱਲ ਕਹਿੰਦਾ ਰਿਹਾ ਕਿ ਭਾਈ ਮੈਂ ਬਿਲਕੁਲ ਨਹੀਂ ਕਤਲ ਕੀਤਾ, ਮੈਂ ਬਿਲਕੁਲ ਬੇਗੁਨਾਹ, ਮੇਰਾ ਕਸੂਰ ਕੋਈ ਨਹੀਂ। ਪਰ America ਦੇ ਵਿੱਚ ਝੂਠੇ ਸਬੂਤਾਂ ਦੇ ਆਧਾਰ ਦੇ ਉੱਤੇ ਬਿਨਾਂ ਕਿਸੇ ਗੱਲੋਂ ਇਸ ਬੰਦੇ ਦੇ ਉੱਤੇ ਇਹ ਅਤਿਆਚਾਰ ਹੋਇਆ, ਜ਼ਿਹਨੀ ਤੌਰ ਦੇ ਉੱਤੇ ਵੀ ਤੇ ਵਕਤੀ ਤੌਰ ਦੇ ਉੱਤੇ ਵੀ, ਉਹਦਾ ਵਕਤ ਬਰਬਾਦ ਹੋਇਆ। ਪਤਾ ਲੱਗਾ ਵੀ ਵੇਦਮ ਨੇ ਹਮੇਸ਼ਾ ਆਪਣੀ ਬੇਗੁਨਾਹੀ ਦਾ ਸਬੂਤ ਦੇਣ ਦੀ ਗੱਲ ਕੀਤੀ, ਦਾਅਵਾ ਕੀਤਾ ਮੈਂ ਬੇਗੁਨਾਹ, ਪਰ ਫਿਰ ਵੀ 1983 ਤੇ 1988 ਦੇ ਵਿੱਚ ਦੋ ਵਾਰ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਫਿਰ ਪੈਰੋਲ, ਬਿਨਾਂ ਪੈਰੋਲ ਦੇ ਇਹਨੂੰ ਉਮਰ ਭਰ ਦੀ ਕੈਦ ਦੀ ਸਜ਼ਾ ਸੁਣਾਈ ਗਈ। ਤੇ ਹੁਣ ਰਿਹਾਈ ਤੋਂ ਬਾਅਦ ਇਹਦੇ ਉੱਤੇ ਤਲਵਾਰ ਇਹ ਡਿੱਗੀ ਕਿ ਭਾਈ ਇਹਨੂੰ ਹੁਣ ਡਿਪੋਰਟ ਕਰ ਦਿੱਤਾ ਜਾਵੇ। ਤੇ ਪਤਾ ਲੱਗਾ ਜਿਹੜਾ ਵੇਦਮ ਆ, ਇਹ 64 ਸਾਲ ਦੀ ਉਮਰ ਦੇ ਵਿੱਚ ਇਸ ਵੇਲੇ ਲੁਈਸੀਆਨਾ ਦੇ ਇੱਕ ਡਿਪੋਰਟੇਸ਼ਨ ਸੈਂਟਰ ਦੇ ਵਿੱਚ ਬੰਦ ਆ। ਥੋੜ੍ਹੀ ਜਿਹੀ ਜਾਣਕਾਰੀ ਮੈਂ ਹੋਰ ਦੇ ਦਾਂ ਵੀ ਹੋਇਆ ਕੀ ਆ। 1980 ਦੇ ਵਿੱਚ ਇਹ ਪੈਨਸਿਲਵੇਨੀਆ ਸਟੇਟ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਸੀ, ਯਾਨੀ ਕਿ ਸੁਬਰਾਮਨੀਅਮ ਵੇਦਮ ਤੇ ਥਾਮਸ ਕਿੰਸਰ ਦੋਵੇਂ ਜਣੇ ਵਿਦਿਆਰਥੀ ਸੀ 1980 ਦੇ ਵਿੱਚ। ਦੋਵਾਂ ਦੀ ਉਮਰ ਉਦੋਂ ਲਗਭਗ 19-19 ਸਾਲ ਦੀ ਸੀ। ਦੋਵੇਂ ਇੱਕ ਦੂਜੇ ਦੇ ਮਿੱਤਰ ਵੀ ਸੀ। ਰਿਪੋਰਟ ਦੇ ਮੁਤਾਬਕ ਇੱਕ ਦਿਨ ਵੇਦਮ ਨੇ ਥਾਮਸ ਕਿੰਸਰ ਨੂੰ ਕਿਹਾ ਕਿ ਆਪਾਂ ਡਰੱਗ ਲੈਣ ਜਾਣਾ। ਦੋਵੇਂ ਜਣੇ ਚਲੇ ਗਏ, ਪਰ ਬਾਅਦ ਦੇ ਵਿੱਚ ਥਾਮਸ ਕਿੰਸਰ ਕਦੇ ਲੱਭਿਆ ਨਹੀਂ। ਉਹਦੀ ਗੱਡੀ ਲੱਭ ਗਈ, ਉਹ ਨਹੀਂ ਲੱਭਿਆ।
ਦੋਸ਼ ਇਹ ਲੱਗਾ ਕਿ ਭਾਈ ਆਖਰੀ ਵਾਰ ਉਹ ਵੇਦਮ ਦੇ ਨਾਲ ਵੇਖਿਆ ਗਿਆ ਸੀ, ਇਸ ਕਰਕੇ ਇਹੀ ਗੁਨਾਹਗਾਰ ਆ, ਇਹਨੇ ਹੀ ਕਤਲ ਕੀਤਾ। ਸੋ ਉਸ ਤੋਂ ਬਾਅਦ ਕੋਈ ਦਿਨਾਂ ਬਾਅਦ ਕਿੰਸਰ ਦੀ ਵੈਨ ਵੀ ਮਿਲ ਗਈ ਅਪਾਰਟਮੈਂਟ ਦੇ ਬਾਹਰ ਖੜੀ, ਤੇ 9 ਮਹੀਨਿਆਂ ਬਾਅਦ ਕੁਝ ਪੈਦਲ ਜਾਣ ਵਾਲਿਆਂ ਨੇ ਥਾਮਸ ਕਿੰਸਰ ਦੀ ਬੋਡੀ ਪਈ ਹੋਈ ਦੇਖੀ ਇਲਾਕੇ ਦੇ ਵਿੱਚ, ਜੰਗਲੀ ਇਲਾਕੇ ਦੇ ਵਿੱਚ, ਤੇ ਫਿਰ ਇਹ ਗੱਲ ਹੋਰ ਪੱਕੀ ਹੋ ਗਈ ਕਿ ਭਾਈ ਇਹਨੇ ਹੀ ਮਾਰ ਕੇ ਸੁੱਟਿਆ। ਫਿਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਜਿਹੜੀ ਗੋਲੀ ਉਹਦੇ ਵੱਜੀ ਆ, ਯਾਨੀ ਕਿ ਥਾਮਸ ਕਿੰਸਰ ਨੂੰ ਜਿਹੜੀ ਗੋਲੀ ਮਾਰ ਕੇ ਮਾਰਿਆ ਗਿਆ, ਉਹ ਗੋਲੀ ਵੇਦਮ ਦੀ ਬੰਦੂਕ ਦੇ ਵਿੱਚੋਂ ਨਿਕਲੀ ਆ। ਇਹ ਗੋਲੀ ਆ ਜਿਹੜੀ .25 ਕੈਲੀਬਰ ਬੰਦੂਕ ਖਰੀਦ ਕੇ ਮਾਰੀ ਗਈ ਆ। ਇੱਕ ਬੰਦੇ ਨੇ ਇਹ ਵੀ ਗੱਲ ਕਹਿਤੀ ਕਿ ਭਾਈ ਵੇਦਮ ਨੇ ਮੇਰੇ ਕੋਲੋਂ ਇਹ ਬੰਦੂਕ ਖਰੀਦੀ ਸੀ, ਪਰ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ FBI ਦੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਜਿਹੜੀ ਗੋਲੀ ਲੱਗੀ ਹੋਈ ਆ, ਜਿਹੜੀ ਗੋਲੀ ਥਾਮਸ ਕਿੰਸਰ ਜੀ ਦਾ ਕਤਲ ਹੋਇਆ ਉਹਦੇ ਵੱਜੀ ਆ, ਤੇ ਜਿਹੜੀ ਬੰਦੂਕ ਨਾਲ ਵੱਜੀ ਆ, ਜਿਹੜੀ ਬੰਦੂਕ 2.5 ਬੈਰਲ ਇਹ ਗੱਲ ਕਹੀ ਜਾਂਦੀ ਆ, ਇਹਨਾਂ ਦਾ ਆਪਸ ਦੇ ਵਿੱਚ ਮੇਲ ਕੋਈ ਨਹੀਂ, ਕਿਉਂਕਿ 2.5 ਕੈਲੀਬਰ ਦੀ ਬੰਦੂਕ ਜਿੰਨਾ ਵੱਡਾ ਜ਼ਖਮ ਕਰਦੀ ਆ, ਥਾਮਸ ਦੀ ਬਾਡੀ ਦੇ ਉੱਤੇ ਓਨਾ ਵੱਡਾ ਜ਼ਖਮ ਨਹੀਂ ਸੀ। ਉਹਦੀ ਬਾਡੀ ਦੇ ਉੱਤੇ ਗੋਲੀ ਦਾ ਨਿਸ਼ਾਨ ਬਹੁਤ ਛੋਟਾ ਸੀ, ਜਦ ਕਿ 2.5 ਕੈਲੀਬਰ ਦੀ ਬੰਦੂਕ ਦਾ ਨਿਸ਼ਾਨ ਬਹੁਤ ਵੱਡਾ ਹੁੰਦਾ। ਇਸ ਕਰਕੇ ਜਿਹੜੀ ਇਹਦੇ ਕੋਲੇ ਬੰਦੂਕ ਆ, ਇਹਦੇ ਵਿਚਲੀ ਗੋਲੀ ਉਹਦੀ ਬਾਡੀ ਦੇ ਉੱਤੇ ਨਹੀਂ ਲੱਗੀ। ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਤੇ ਫਿਰ ਇਸ ਬੰਦੇ ਨੂੰ, ਭਾਰਤੀ ਬੰਦੇ ਨੂੰ ਹੁਣ ਰਿਹਾ ਕੀਤਾ ਗਿਆ ਅਦਾਲਤ ਦੇ ਵੱਲੋਂ। ਤੇ ਅਦਾਲਤ ਨੇ ਇੱਕ ਹੋਰ ਗੱਲ ਕਹੀ ਆ, ਉਹਨੇ ਕਿਹਾ ਵੀ ਜੇਕਰ ਸਾਡੇ ਕੋਲੇ ਪਹਿਲਾਂ ਸਬੂਤ ਹੁੰਦੇ ਤਾਂ ਤੈਨੂੰ ਕਦੇ ਵੀ ਜ਼ਿੰਦਗੀ ਭਰ ਦੇ ਲਈ ਇੰਨੀ ਵੱਡੀ ਸਜ਼ਾ ਨਹੀਂ ਸੀ ਮਿਲਣੀ, ਤੈਨੂੰ ਹੁਣ ਤੋਂ ਬਹੁਤ ਲੰਮਾ ਸਮਾਂ ਪਹਿਲਾਂ ਹੀ ਰਿਹਾ ਕਰ ਦਿੱਤਾ ਜਾਣਾ ਸੀ। ਇਹ ਤਾਂ ਸਾਡੇ ਕੋਲੇ ਸਬੂਤਾਂ ਦੀ ਘਾਟ ਰਹੀ, ਸਾਨੂੰ ਸਬੂਤ ਇਹੋ ਜਿਹੇ ਪੇਸ਼ ਕੀਤੇ ਗਏ ਜਿਹੜੇ ਸਬੂਤ ਗਲਤ ਤਰੀਕੇ ਨਾਲ ਪੇਸ਼ ਕੀਤੇ ਗਏ ਆ। ਤੇ ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਰਿਪੋਰਟ ਆ ਜਿਹੜੀ 2023 ਦੇ ਵਿੱਚ ਵੇਦਮ ਦੇ ਇੱਕ ਨਵੇਂ ਵਕੀਲ ਬਾਲਚੰਦਰਨ ਨੂੰ ਮਿਲੀ ਸੀ, ਜਿਹਦੇ ਤੋਂ ਬਾਅਦ ਇਹ ਗੱਲਬਾਤ ਅੱਗੇ ਵਧੀ ਕਿ ਭਾਈ ਇਹ ਤਾਂ ਬੇਗੁਨਾਹ। ਪਰ ਇਹ ਵੀ ਪਤਾ ਲੱਗਾ ਜੀ ਕਿ ਇੱਕ ਜਿਹੜਾ ਸਰਕਾਰੀ ਵਕੀਲ ਆ ਉਹਦੇ ਕੋਲੇ ਇਹਦੀ ਬੇਗੁਨਾਹੀ ਵਾਲੀ ਰਿਪੋਰਟ ਪਹਿਲਾਂ ਹੀ ਆ ਗਈ ਸੀ, ਪਰ ਉਹਦੇ ਵੱਲੋਂ ਅਦਾਲਤ ਦੇ ਵਿੱਚ ਜਮ੍ਹਾਂ ਨਹੀਂ ਸੀ ਕਰਵਾਈ ਗਈ, ਜਿਹਦੇ ਕਰਕੇ ਇਹਦੀ ਜ਼ਿੰਦਗੀ ਦੇ ਕਈ ਹੋਰ ਸਾਲ ਬਰਬਾਦ ਹੋਏ ਆ। ਸੁਬਰਾਮਨੀਅਮ ਵੇਦਮ ਵਰਗੇ ਭਾਰਤ ਦੇ ਵਿੱਚ ਵੀ ਬਹੁਤ ਆ, America ਦੇ ਵਿੱਚ ਵੀ ਆ, ਹੁਣ ਇਸ ਗੱਲ ਦਾ ਪਤਾ ਲੱਗਾ ਵੱਖ-ਵੱਖ ਦੇਸ਼ਾਂ ਦੇ ਵਿੱਚ ਬਹੁਤ ਆ ਜਿਨ੍ਹਾਂ ਨੇ ਕਸੂਰ ਕੋਈ ਨਹੀਂ ਕੀਤਾ, ਪਰ ਉਹਨਾਂ ਨੂੰ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਸੜਨ ਦੇ ਲਈ ਮਜਬੂਰ ਕੀਤਾ ਗਿਆ। ਹੁਣ ਸੁਬਰਾਮਨੀਅਮ ਵੇਦਮ ਦੀ ਸਤਿਕਾਰਯੋਗ ਭੈਣ ਦੀ ਗੱਲ ਸੁਣ ਲਓ। ਭੈਣ ਦਾ ਨਾਂ ਹੈਗਾ ਜੀ ਸਰਸਵਤੀ ਵੇਦਮ। ਉਹਨੇ ਕਿਹਾ ਜੀ ਕਿ 43 ਸਾਲ ਤੋਂ ਮੈਂ ਆਪਣੇ ਭਰਾ ਦੀ ਬੇਗੁਨਾਹੀ ਸਾਬਤ ਕਰਨ ਦੇ ਲਈ ਲੜ ਰਹੀ ਹਾਂ। ਸਾਨੂੰ ਇਸ ਗੱਲ ਦੀ ਤਸੱਲੀ ਆ ਕਿ ਭਾਈ ਦੇਰ ਬਾਅਦ ਸਹੀ, 4.5 ਦਹਾਕਿਆਂ ਬਾਅਦ ਸਹੀ, ਪਰ ਸਾਡਾ ਭਰਾ, ਮੇਰਾ ਭਰਾ ਬੇਗੁਨਾਹ ਤਾਂ ਸਾਬਤ ਹੋਇਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਹੁਣ ਸਾਨੂੰ ਇਸ ਗੱਲ ਦੀ ਪੂਰੀ ਆਸ ਹੈ ਵੀ ਇਹਨੂੰ ਭਾਰਤ ਦੇ ਵਿੱਚ ਵਾਪਸ ਨਹੀਂ ਭੇਜਿਆ ਜਾਊਗਾ, ਇਹਨੂੰ ਡਿਪੋਰਟ ਨਹੀਂ ਕੀਤਾ ਜਾਊਗਾ, ਕਿਉਂਕਿ ਜੇਕਰ ਇਹਨੂੰ ਭਾਰਤ ਦੇ ਵਿੱਚ 43 ਵਰਿਆਂ ਬਾਅਦ ਡਿਪੋਰਟ ਕੀਤਾ ਗਿਆ ਤੇ ਪਹਿਲਾਂ ਇੱਕ ਅਨਿਆਂ ਹੋਇਆ ਤੇ ਹੁਣ ਮਹਾ ਅਨਿਆਂ ਹੋਊਗਾ। ਇਹਦੇ ਨਾਲ ਉਸ ਤੋਂ ਵੱਡਾ ਅਨਿਆਂ ਹੁਣ ਹੋ ਜਾਣਾ ਕਿ ਆਇਆ ਇਹ 9 ਮਹੀਨੇ ਦੀ ਉਮਰ ਦੇ ਵਿੱਚ ਮਾਪਿਆਂ ਦੇ ਨਾਲ ਆਇਆ, 43 ਸਾਲ ਜੇਲ੍ਹ 'ਚ ਕੱਟੇ, ਕੱਟੇ ਵੀ ਉਸ ਦੋਸ਼ ਦੇ ਵਿੱਚ ਜਿਹੜਾ ਇਹਨੇ ਗੁਨਾਹ ਕੀਤਾ ਹੀ ਨਹੀਂ, ਤੇ ਹੁਣ ਜੇਕਰ ਇਹਨੂੰ ਭਾਰਤ ਭੇਜਿਆ ਜਾਊਗਾ ਤਾਂ ਕਸੂਰ ਕੀ ਆ?
ਇਸ ਗੱਲ ਦੇ ਲਈ ਤਾਂ ਅਮਰੀਕੀ ਪ੍ਰਸ਼ਾਸਨ, America ਦੇ ਕਾਨੂੰਨ ਤੰਤਰ, ਉਹ ਜਿਹੜੇ ਗਲਤ ਗਵਾਹ, ਉਹਨਾਂ ਨੂੰ ਇਸ ਵਕਤ ਕਟਹਿਰੇ ਦੇ ਵਿੱਚ ਖੜ੍ਹੇ ਕਰਨਾ ਚਾਹੀਦਾ ਜਿਨ੍ਹਾਂ ਨੇ ਇਹਦੇ 43 ਸਾਲ ਬਰਬਾਦ ਕੀਤੇ, ਨਾ ਕਿ ਹੁਣ ਇਹਨੂੰ ਫਿਰ ਆਪਾਂ ਵਾਪਸ ਭੇਜ ਦਈਏ। ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਜਿਹੜੀ ਭੈਣ ਉਹਦੀ ਵੇਦਮ ਆ, ਸਰਸਵਤੀ ਵੇਦਮ, ਉਹਨੇ ਕਿਹਾ ਜੀ ਕਿ ਅਸੀਂ ਖੁਸ਼ ਆ ਕਿ ਦੋਹਾਂ ਅਦਾਲਤਾਂ ਨੇ ਮੰਨਿਆ ਕਿ ਹੁਣ ਇਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾਣਾ ਚਾਹੀਦਾ। ਸਾਨੂੰ ਉਮੀਦ ਹੈ ਅਦਾਲਤਾਂ ਇਹ ਵੀ ਸਮਝਣਗੀਆਂ ਕਿ ਜੇਕਰ ਇਹਨਾਂ ਨੂੰ ਭਾਰਤ ਭੇਜਿਆ ਗਿਆ ਤਾਂ ਇੱਕ ਹੋਰ ਬਹੁਤ ਵੱਡਾ ਅਨਿਆਂ ਹੋ ਜਾਣਾ। ਇਹ ਸਾਰੀ ਰਿਪੋਰਟ ਹੁਣ ਤੁਸੀਂ ਸੁਣ ਲਈ ਆ। ਹੁਣ ਮੇਰਾ ਤੁਹਾਨੂੰ ਪੰਜਾਬੀਆਂ ਨੂੰ, ਭੈਣਾਂ ਵੀਰਾਂ ਨੂੰ ਇੱਕ ਸਵਾਲ ਆ, ਜਿਹੜਾ ਬੰਦਾ ਆਪਣੇ ਮਾਪਿਆਂ ਦੇ ਨਾਲ ਗਿਆ ਲੀਗਲ ਤਰੀਕੇ ਦੇ ਨਾਲ, ਜਿਹਨੂੰ ਉੱਥੇ 43 ਸਾਲ ਜੇਲ੍ਹ ਦੇ ਵਿੱਚ ਰਹਿਣਾ ਪਿਆ, ਉਹਨੂੰ ਤਾਂ ਉਹ ਬਾਹਰ ਤੋਂ ਇੱਥੇ ਭੇਜਣਾ ਚਾਹੁੰਦੇ ਆ। ਤੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਕਿ 2 ਨੰਬਰ ਦੇ ਵਿੱਚ ਕੰਧ ਟੱਪ ਕੇ ਗਏ ਆ ਤੇ ਭਾਈ ਸਾਨੂੰ ਉੱਥੇ ਪਾਣੀ ਨਹੀਂ ਸਹੀ ਮਿਲਿਆ, ਸਾਨੂੰ ਤਾਂ ਜੀ ਉੱਥੇ ਰੋਟੀ ਨਹੀਂ ਸਹੀ ਮਿਲੀ, ਸਾਨੂੰ ਕੰਬਲ ਨਹੀਂ ਸਹੀ ਮਿਲਿਆ, ਸਾਨੂੰ ਤਾਂ ਜੀ ਉੱਥੇ ਏਸੀ ਕਮਰੇ 'ਚ ਰੱਖਦੇ ਸੀ। ਆਪਣੇ ਆਹ ਮਸਲੇ ਆ, ਜਦ ਕਿ ਮਸਲੇ ਉੱਥੇ ਆ ਵੀ ਆ, ਯਾਨੀ ਕਿ ਜਿਹੜੇ ਬੰਦੇ ਲੀਗਲ ਤਰੀਕੇ ਨਾਲ ਗਏ ਆ, ਜਦੋਂ ਕਿਸੇ ਨਾ ਕਿਸੇ ਦੋਸ਼ ਦੇ ਵਿੱਚ ਫਸ ਗਏ, ਉਸ ਤੋਂ ਬਾਅਦ ਸਬੂਤ ਘੜੇ ਘੜਾਏ ਇਹੋ ਜਿਹੇ ਚੱਲੇ ਕਿ ਬੰਦੇ ਦੀ ਜ਼ਿੰਦਗੀ ਬਰਬਾਦ ਹੋ ਗਈ, ਉੱਥੇ ਤਾਂ ਉਹਨਾਂ ਬੰਦਿਆਂ ਦੀ ਪੇਸ਼ ਨਹੀਂ ਚੱਲਦੀ, ਤੇ ਜਿਹੜੇ ਤੁਸੀਂ ਕੰਧਾਂ ਟੱਪ ਕੇ ਜਾਂਦੇ ਤੁਹਾਡੀ ਪੇਸ਼ ਕਾਹਦੀ ਚੱਲੇ? ਤੁਹਾਨੂੰ ਇੱਥੇ ਭੇਜ ਦਿੱਤਾ ਗਿਆ, ਤੁਸੀਂ ਇਸ ਗੱਲ ਦੇ ਲਈ ਸ਼ੁਕਰੀਆ ਅਦਾ ਕਰਿਆ ਕਰੋ। ਅਸੀਂ 2 ਨੰਬਰ ਦੇ ਵਿੱਚ ਜਾਂਦੇ ਆ, ਇਹ 1 ਨੰਬਰ ਦੇ ਵਿੱਚ ਗਿਆ ਸੀ। ਅਸੀਂ ਵੀ ਉੱਥੇ ਗਲਤੀਆਂ ਤੇ ਗੁਨਾਹ ਕਰਦੇ ਆ, ਸਾਨੂੰ ਉਹ ਵਾਪਸ ਭੇਜ ਦਿੰਦੇ ਆ। ਇਹਦੇ 43 ਸਾਲ ਜ਼ਿੰਦਗੀ ਦੇ ਵੀ ਉੱਥੇ ਬਰਬਾਦ ਹੋਏ ਆ। ਪਤਾ ਨਹੀਂ ਇਹਦਾ ਹਾਲੇ ਵੀ ਕੀ ਬਣਨਾ, ਇੱਧਰ ਇਹਨੂੰ ਭੇਜਣਾ ਕਦੋਂ ਆ ਜਾਂ ਇਹਨੂੰ ਨਹੀਂ ਭੇਜਣਾ, ਜਾਂ ਇਹਨੂੰ ਕੋਈ ਨਾ ਕੋਈ ਉੱਥੇ ਮੁਆਵਜ਼ਾ ਮਿਲੂਗਾ ਜਾਂ ਨਹੀਂ ਮਿਲੂਗਾ, ਸਾਨੂੰ ਇਸ ਗੱਲ ਦੇ ਬਾਰੇ ਜਾਣਕਾਰੀ ਨਹੀਂ ਆ, ਕਿਉਂਕਿ ਬੰਦੇ ਦੀ ਜ਼ਿੰਦਗੀ ਦੇ 43 ਸਾਲ ਬਰਬਾਦ ਹੋਏ, 43 ਸਾਲ। ਇੱਕ ਆਮ ਮਨੁੱਖ ਦੀ ਉਮਰ, ਔਸਤਨ ਉਮਰ ਭਾਰਤ ਦੇ ਵਿੱਚ ਹੁਣ 60 ਤੋਂ 65 ਸਾਲ ਮੰਨੀ ਜਾਂਦੀ ਆ। ਇਹਦੀ ਤਾਂ ਸਾਰੀ ਉਮਰ ਹੀ ਜੇਲ੍ਹ ਦੇ ਵਿੱਚ ਲੰਘ ਗਈ। ਤੇ ਬਿਲਕੁਲ ਇਹ ਉਹੋ ਜਿਹੇ ਹਾਲਾਤ ਆ ਜਿਵੇਂ ਕਿ ਭਾਰਤ ਦੇ ਵਿੱਚ, ਕਈ ਹੋਰ ਦੇਸ਼ਾਂ ਦੇ ਵਿੱਚ ਵੀ ਭਾਈ ਬੇਕਸੂਰ ਲੋਕਾਂ ਨੂੰ ਸਜ਼ਾਵਾਂ ਹੁੰਦੀਆਂ ਤੇ ਕਸੂਰਵਾਰ ਲੋਕ ਬਚ ਨਿਕਲਦੇ ਆ। ਮਤਲਬ ਇਹ ਜੀ ਕਿ America ਦੇ ਵਿੱਚ ਬੇਕਸੂਰ ਲੋਕ ਇਵੇਂ ਵੀ ਟੰਗੇ ਜਾਂਦੇ ਆ, ਸਬੂਤ ਇਹੋ ਜਿਹੇ ਬਣਦੇ ਆ। ਇੱਥੇ ਗਵਾਹ ਨੇ ਵੀ ਗੱਲ ਕਹੀ ਕਿ ਭਾਈ ਵੇਦਮ ਨੇ ਇਹ ਕੁਝ ਕੀਤਾ, ਇੱਥੇ ਪੁਲਿਸ ਮੁਲਾਜ਼ਮ ਨੇ ਵੀ ਗੱਲ ਕਹੀ ਕਿ ਵੇਦਮ ਨੇ ਹੀ ਇਵੇਂ ਕੀਤਾ, ਇੱਥੇ ਬੰਦੇ ਨੇ ਜਿਹਨੇ ਬੰਦੂਕ ਵੇਚੀ ਸੀ ਇਹਨੂੰ, ਉਹਨੇ ਵੀ ਇਹ ਗੱਲ ਕਹੀ ਕਿ ਇਸੇ ਬੰਦੂਕ ਦਾ ਨਿਸ਼ਾਨ ਆ। ਪਰ ਇੱਥੇ ਬਾਅਦ ਦੇ ਵਿੱਚ FBI ਦੀਆਂ ਰਿਪੋਰਟਾਂ ਹੋਰ ਆਉਂਦੀਆਂ, ਪਰ ਜਦੋਂ ਤੱਕ ਰਿਪੋਰਟਾਂ ਆਉਂਦੀਆਂ, ਜਦੋਂ ਤੱਕ ਗੱਲ ਕਲੀਅਰ ਹੁੰਦੀ ਵੀ ਬੰਦਾ ਤਾਂ ਬੇਕਸੂਰ ਆ, ਉਦੋਂ ਤੱਕ 43 ਸਾਲ ਨਿਕਲ ਗਏ ਆ। ਜਿਹੜੇ ਇੱਥੋਂ ਜਾਂਦੇ 2 ਨੰਬਰ ਦੇ ਵਿੱਚ ਡੌਂਕੀਆਂ ਲਾ ਕੇ, ਬਿਲਕੁਲ ਨਾ ਇਹ ਡਰਾਮਾ ਕਰਿਆ ਕਰੋ ਕਿ ਭਾਈ ਸਾਨੂੰ ਉੱਥੇ ਕੰਧ ਟੱਪਦਿਆਂ ਨੂੰ ਫੜ ਲਿਆ, ਸਾਡੇ ਉੱਤੇ ਅੱਤਿਆਚਾਰ ਹੋਇਆ, ਸਾਨੂੰ ਤਾਂ ਜੀ ਠੰਡੀ ਥਾਂ ਤੇ ਰੱਖਿਆ, ਸਾਨੂੰ ਤੱਤੀ ਥਾਂ ਤੇ ਰੱਖਿਆ, ਸਾਨੂੰ ਪਾਣੀ ਨਹੀਂ ਦਿੱਤਾ ਗਿਆ, ਸਾਡੇ ਮਨੁੱਖੀ ਅਧਿਕਾਰਾਂ ਦੀ ਕਦਰ ਨਹੀਂ ਹੋਈ। ਆ 1 ਨੰਬਰ ਦੇ ਵਿੱਚ ਬੰਦਾ ਗਿਆ ਸੀ, 1980 ਦੇ ਵਿੱਚ ਇਹਦੇ ਨਾਲ ਕੀ ਹੋਇਆ? 9 ਮਹੀਨੇ ਦੀ ਉਮਰ ਦੇ ਵਿੱਚ ਗਿਆ ਸੀ ਤੇ ਅੱਜ ਤੱਕ ਇਹਦੇ ਨਾਲ ਕੀ ਹੋ ਰਿਹਾ? ਤੇ ਇਸ ਵੇਲੇ ਵੀ ਇਹ ਡਿਟੈਂਸ਼ਨ ਸੈਂਟਰ ਆ, ਇਹਦਾ ਕੋਈ ਪਤਾ ਨਹੀਂ ਵੀ ਕੀ ਬਣੇ। ਸੋ ਜੇਕਰ ਆਪਾਂ ਜਾਂਦੇ ਗਲਤ ਤਰੀਕੇ ਦੇ ਨਾਲ ਤੇ ਆਪਣੇ ਨਾਲ ਤੇ ਇਹਦਾ ਮਤਲਬ ਇਹ ਵੀ ਇਸ ਤੋਂ ਭੈੜੀ ਹੋਣੀ ਚਾਹੀਦੀ ਆ ਜਾਂ ਭੈੜੀ ਹੋ ਸਕਦੀ ਆ। ਇੱਥੇ ਇੱਕ ਨੰਬਰ ਦੇ ਵਿੱਚ ਗਏ ਬੰਦੇ ਨਾਲ ਆਹ ਕੁਝ ਹੋਇਆ, ਇਹਦੇ ਤੋਂ ਆਪਾਂ ਸਬਕ ਲਈਏ। ਇੱਕ ਤਾਂ ਇਹ ਸਬਕ ਲਿਆ ਜਾਂਦਾ ਵੀ ਭਾਈ ਉੱਥੇ ਵੀ ਧੱਕਾ ਹੋ ਜਾਂਦਾ, ਉੱਥੇ ਵੀ ਗਲਤ ਸਬੂਤ ਬਣਦੇ ਆ, ਉੱਥੇ ਵੀ 43 ਸਾਲਾਂ ਬਾਅਦ ਅਦਾਲਤਾਂ ਮਹਿਸੂਸ ਕਰਦੀਆਂ ਕਿ ਇਹ ਬੰਦਾ ਬੇਕਸੂਰ ਆ। ਤੇ ਦੂਜੀ ਗੱਲ ਇਹ ਆ ਵੀ ਜਦੋਂ ਅਸੀਂ ਇੱਥੋਂ ਜਾਂਦੇ ਆ ਤਾਂ ਸੋਚ ਕੇ ਚੱਲਿਆ ਕਰੋ ਵੀ ਭਾਈ ਸਾਡੇ ਨਾਲ ਵੀ ਕੁਝ ਵੀ ਹੋ ਸਕਦਾ, ਕਿਉਂਕਿ ਅਸੀਂ 2 ਨੰਬਰ 'ਚ ਚੱਲੇ ਆ। ਅਸੀਂ ਕੰਧਾਂ ਟੱਪੀਆਂ, ਅਸੀਂ ਦਰਿਆ ਪਾਰ ਕੀਤੇ ਆ, ਅਸੀਂ ਜੰਗਲ ਪਾਰ ਕੀਤੇ ਆ, ਨਦੀਆਂ ਪਾਰ ਕੀਤੀਆਂ, ਅਸੀਂ ਉਹਨਾਂ ਦੇ ਦੇਸ਼ ਦੇ ਵਿੱਚ ਧੱਕੇ ਨਾਲ ਵੜੇ ਆ ਤੇ ਉਹਨਾਂ ਨੇ ਸਾਨੂੰ ਮਾਰਿਆ ਨਹੀਂ, ਉਹਨਾਂ ਨੇ ਸਾਨੂੰ ਜਿਉਂਦੇ ਜੀ ਭੇਜ ਦਿੱਤਾ। ਇਸ ਗੱਲ ਦੇ ਲਈ ਅਸੀਂ ਕੁਦਰਤ ਦਾ ਸ਼ੁਕਰੀਆ ਅਦਾ ਕਰਿਆ ਕਰੀਏ। ਇਹ ਪਿੱਟ ਸਿਆਪਾ ਨਾ ਕਰਿਆ ਕਰੀਏ ਸਾਡਾ 50 ਲੱਖ ਡੁੱਬ ਗਿਆ। ਤੁਹਾਨੂੰ ਕਿਸੇ ਨੇ ਨਹੀਂ ਕਿਹਾ ਹੁੰਦਾ ਕਿ ਆਪਦਾ 50 ਲੱਖ ਡੋਬੋ, ਤੁਸੀਂ ਆਪਦੀ ਇੱਛਾ ਨਾਲ ਜਾਂਦੇ ਆ, ਤੁਸੀਂ ਇੱਕ ਨੰਬਰ ਦੇ ਵਿੱਚ ਨਹੀਂ ਗਏ। ਜੇ ਤੁਸੀਂ ਇੱਕ ਨੰਬਰ 'ਚ ਜਾਓਗੇ ਤੁਹਾਡਾ 1 ਰੁਪਈਆ ਵੀ ਨਹੀਂ ਡੁੱਬਦਾਗਾ। ਬੇਨਤੀ ਹੈ ਮੇਰੀ, ਆਪਦੇ ਪਰਿਵਾਰਾਂ ਦੀ ਜ਼ਿੰਦਗੀ ਨੂੰ ਸਮਝੋ, ਆਪਣੀ ਜ਼ਿੰਦਗੀ ਨੂੰ ਸਮਝੋ, ਆਪਣੀ ਜਮ੍ਹਾਂ ਪੂੰਜੀ ਨੂੰ ਬਚਾ ਕੇ ਰੱਖੋ ਤੇ ਇੱਕ ਨੰਬਰ ਦੇ ਵਿੱਚ ਕੰਮ ਕਰੋ।